ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤਨਾ ਅੰਜਲੀ। ਫਗਵਾੜਾ ਨਜ਼ਦੀਕ ਪੈਂਦੇ ਪਿੰਡ ਭਬਿਆਣਾ ਵਿੱਚ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਅਤੇ ਰੰਗਾ ਰੰਗ ਤਰੀਕੇ ਨਾਲ ਮਨਾਇਆ ਗਿਆ। ਇਸ ਮੌਕੇ ਔਰਤਾਂ ਨੇ ਗਿੱਧਾ ਪਾ ਕੇ ਤੇ ਲੋਕ ਗੀਤ ਗਾ ਕੇ ਤਿਉਹਾਰ ਦੀ ਰੌਣਕ ਵਧਾਈ। ਪਿੰਡ ਦੀਆਂ ਔਰਤਾਂ ਨੇ ਰਵਾਇਤੀ ਵਸਤਰਾਂ ਪਹਿਨ ਕੇ ਗਿੱਧਾ, ਭੰਗੜਾ ਅਤੇ ਹੋਰ ਲੋਕ ਰਸਮਾਂ ਰਾਹੀਂ ਤੀਆਂ ਦੇ ਤਿਉਹਾਰ ਦੀ ਖੁਸ਼ੀ ਮਨਾਈ। ਸਮਾਗਮ ਵਿੱਚ ਪਿੰਡ ਦੇ ਨੌਜਵਾਨਾਂ ਅਤੇ ਬਜ਼ੁਰਗਾਂ ਨੇ ਵੀ ਭਾਗ ਲਿਆ। ਇਸ ਤਿਉਹਾਰ ਨੇ ਸੱਭਿਆਚਾਰਕ ਏਕਤਾ ਅਤੇ ਔਰਤਾਂ ਦੇ ਸਨਮਾਨ ਨੂੰ ਹੋਰ ਵਧਾਇਆ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਕੌਰ ਹੈ ਤੇ ਅੱਜ ਅਸੀਂ ਖੜੇ ਹਾਂ ਪਿੰਡ ਭਬਿਆਣਾ ਦੇ ਵਿੱਚ, ਜਿੱਥੇ ਅਸੀਂ 2025 ਦੀਆਂ ਤੀਆਂ ਸਾਰੇ ਪਿੰਡ ਨਿਵਾਸੀ ਰਲ ਕੇ ਮਨਾ ਰਹੇ ਹਾਂ। ਅੱਜ ਇੱਥੇ ਨਾ ਹੀ ਪਿੰਡ ਵਾਸੀ ਪਰ ਜਦ ਕਿ ਵਿਆਹੀਆਂ ਹੋਈਆਂ ਕੁੜੀਆਂ ਵੀ ਨਾਲ ਸਾਡੇ ਤੀਜ ਮਨਾ ਰਹੀਆਂ ਹਨ। ਸਾਰੇ ਜਾਣੇ ਬਹੁਤ ਖੁਸ਼ ਹੈ। ਇਸ ਦੇ ਨਾਲ ਨਾਲ ਅਸੀਂ ਖਾਣ ਪੀਣ ਦਾ ਪ੍ਰੋਗਰਾਮ ਵੀ ਕੀਤਾ ਹੋਇਆ ਹੈ। ਪਿੰਡ ਦੇ ਸਾਰੇ ਬਜ਼ੁਰਗ, ਬੱਚੇ, ਨਿਆਣੇ ਤੇ ਕੁੜੀਆਂ ਇਸ ਤਿਉਹਾਰ ਨੂੰ ਮਨਾ ਰਹੀਆਂ ਹਨ। ਤੀਜ ਅੱਜ ਕੱਲ ਸਾਰੇ ਜਾਣੇ ਮਨਾ ਰਹੇ ਹਨ। ਤੀਜ ਦੀ ਬਹੁਤ ਹੀ ਵੱਡੀ ਜਿਹੜੀ ਆ ਅਹਿਮੀਅਤ ਹੈ ਆਪਣੇ ਕਲਚਰ ਦੇ ਵਿੱਚ, ਉਹ ਇਹ ਹੈ ਕਿ ਵਿਆਹੀਆਂ ਹੋਈਆਂ ਕੁੜੀਆਂ ਆਪਣੇ ਇਸ ਟਾਈਮ ਤੇ ਆਪਣੇ ਪੇਕੇ ਘਰ ਆ ਕੇ ਆਪਣਾ ਸਮਾਂ ਬਿਤਾਉਂਦੀਆਂ ਹਨ ਤੇ ਇਹ ਸਮਾਂ ਹਰ ਇੱਕ ਕੁੜੀ ਲਈ ਬਹੁਤ ਜ਼ਿਆਦਾ ਸਪੈਸ਼ਲ ਹੁੰਦਾ ਆ ਤੇ ਉਹੀ ਅੱਜ ਚੀਜ਼ ਅਸੀਂ ਆਪਣੇ ਪਿੰਡ ਵਿੱਚ ਭਬਿਆਣੇ ਵਿੱਚ ਕਰ ਰਹੇ ਹਾਂ।
ਪਿੰਡ ਦੇ ਸਾਬਕਾ ਸਰਪੰਚ ਸਰਦਾਰ ਤ੍ਰਿਲੋਕ ਸਿੰਘ ਅੰਕਲ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹ ਹਰ ਸਾਲ ਹੀ ਇੱਥੇ ਰੰਗਲਾ ਪ੍ਰੋਗਰਾਮ ਸਾਡੇ ਨਾਲ ਰਲ ਕੇ ਕਰਵਾਉਂਦੇ ਹਨ ਅਤੇ ਸਾਡਾ ਹਰ ਇੱਕ ਪ੍ਰੋਗਰਾਮ ਦੇ ਵਿੱਚ ਸਹਿਯੋਗ ਦਿੰਦੇ ਹਨ। ਤੇ ਅਸੀਂ ਪਿੰਡ ਦੇ ਉਹਨਾਂ ਮੈਂਬਰਾਂ ਦਾ ਵੀ ਬਹੁਤ ਧੰਨਵਾਦੀ ਹਾਂ ਜੋ ਸਾਡੇ ਨਾਲ ਖੜੇ ਹੋ ਕੇ ਇਹ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਉਂਦੇ ਹਨ। ਸਾਡੇ NRI ਵੀਰ ਜੋ ਬਾਹਰੋਂ ਪੈਸਾ ਭੇਜ ਕੇ ਸਾਨੂੰ ਇਹ ਪ੍ਰੋਗਰਾਮ ਕਰਨ ਦੇ ਵਿੱਚ ਸਾਡੇ ਹੌਸਲਾ ਵਧਾਈ ਦਿੰਦੇ ਹਨ। ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਅੱਜ ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਪੰਜਾਬੀ ਵੱਸਦੇ ਆ, ਇਹ ਜਿਹੜਾ ਸਾਉਣ ਦੀ ਤੀਆਂ ਦਾ ਤਿਉਹਾਰ ਸਾਰੀ ਦੁਨੀਆ ਦੇ ਸਾਰੇ ਵੱਖ-ਵੱਖ ਦੇਸ਼ਾਂ ਦੇ ਵਿੱਚ ਮਨਾਇਆ ਜਾਂਦਾ। ਉਹਦੇ ਸੰਬੰਧ ਵਿੱਚ ਅੱਜ ਸਾਡੇ ਪਿੰਡ ਭਬਿਆਣੇ ਵਿੱਚ ਵੀ ਸਾਡੀਆਂ ਧੀਆਂ ਤੇ ਸਾਡੀਆਂ ਭੈਣਾਂ ਰਲ ਕੇ ਇਹ ਜਿਹੜਾ ਤੀਆਂ ਦਾ ਤਿਉਹਾਰ ਹੈ ਮਨਾਇਆ ਜਾ ਰਿਹਾ।
ਕਿ ਸਾਡੇ ਜਿਹੜੇ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ, ਉਹਦੀ ਇੱਕ ਬਹੁਤ ਹੀ ਵਧੀਆ ਮਿਸਾਲ ਹੈ ਕਿ ਸਾਡੀਆਂ ਜਿਹੜੀਆਂ ਧੀਆਂ ਤੇ ਸਾਡੀਆਂ ਭੈਣਾਂ, ਇਹ ਸਾਰੀਆਂ ਰਲ ਮਿਲ ਕੇ ਸਾਰੇ ਪਿੰਡ ਦੇ ਵੱਲੋਂ ਇਕੱਠੀਆਂ ਹੋ ਕੇ ਇਹ ਅੱਜ ਦਾ ਜਿਹੜਾ ਤਿਉਹਾਰ ਹੈ ਉਹ ਮਨਾਉਂਦੀਆਂ, ਜਿਹਦੀ ਕਿ ਬੜੀ ਤਕੜੀ ਮਹੱਤਤਾ ਆ। ਤੇ ਬਗੈਰ ਕਿਸੇ ਭਿੰਨ ਭੇਦ ਦੇ ਸਾਡੀਆਂ ਜਿਹੜੀਆਂ ਇਹ ਲੜਕੀਆਂ ਆ, ਇਹ ਰਲ ਮਿਲ ਕੇ ਬਗੈਰ ਕਿਸੇ ਭਿੰਨ ਭੇਦ ਤੋਂ ਇਕੱਠੀਆਂ ਹੋ ਕੇ ਆਪਣੇ ਸਹੁਰਿਆਂ ਤੋਂ ਆ ਕੇ ਆਪਣੀਆਂ ਸਹੇਲੀਆਂ ਦੇ ਨਾਲ ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੀਆਂ। ਤੇ ਅਸੀਂ ਜਿਹੜੀਆਂ ਤੁਸੀਂ ਇਸ ਅੱਜ ਦੇ ਮੌਕੇ ਇੱਥੇ ਆਈਆਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਮੈਂ ਬੇਨਤੀ ਕਰਦਾ ਕਿ ਤੁਸੀਂ ਬੜੇ ਆਰਾਮ ਦੇ ਨਾਲ ਚੁੱਪਚਾਪ ਇਸ ਪ੍ਰੋਗਰਾਮ ਨੂੰ ਦੇਖੋ ਤੇ ਇਹਨਾਂ ਸਾਡੀ ਬੱਚੀਆਂ ਦਾ ਹੌਸਲਾ ਵਧਾਓ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।